ਇਸ ਵਕਤ ਅਸੀਂ ਪਿੰਡ ਘੋਨੇ ਵਾਲੇ ਦੇ ਲਾਗੇ ਮਾਛੀ ਵਾਲੇ ਖਲੋਤੇ ਆਂ ਤੇ ਸਾਡੇ ਨਾਲ ਇੱਕ ਵੀਰ ਆ ਜਿਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹ ਆਪਣੇ ਜ਼ਬਾਨੀ ਦੱਸੇਗਾ ਕੀ ਆ। ਅੱਜ ਸਾਡੇ ਨਾਲ ਅਜਨਾਲਾ ਹਲਕੇ ਦੀ ਅਕਾਲੀ ਦਲ ਵਾਰਿਸ ਪੰਜਾਬ ਦੀ ਟੀਮ ਵੀ ਨਾਲ ਆ ਤੇ ਸਭ ਤੋਂ ਪਹਿਲਾਂ ਅਸੀਂ ਜਿੱਥੇ ਖਲੋਤੇ ਆਂ, ਸਾਡੇ ਨਾਲ ਵੀਰ ਘੋਨੇਵਾਲ ਤੋਂ ਆ ਜੋਗਰਾਜ ਸਿੰਘ। ਹਾਂਜੀ ਜੋਗਰਾਜ ਜੀ, ਕੀ ਨੁਕਸਾਨ ਹੋਇਆ ਤੁਹਾਡਾ?
ਵੀਰ ਜੀ, ਆਪਣਾ ਸਾਰਾ ਨੁਕਸਾਨ ਹੋ ਗਿਆ ਜੀ। ਅਜੇ ਨਵਾਂ ਫਾਰਮ ਪਾਇਆ ਸੀ ਤੇ ਆਪਾਂ ਨੂੰ ਮਾਰਚ ਦਾ ਸਟਾਰਟ ਕੀਤਾ ਸੀ ਫਾਰਮ ਤੇ ਆਪਾਂ ਪਾਣੀ ਆਉਣ ਤੋਂ 15 ਦਿਨ ਪਹਿਲਾਂ ਇੱਥੇ ਡੰਗਰ ਲੈ ਕੇ ਆਏ ਹਾਂ। ਤੁਹਾਡੇ ਸਾਹਮਣੇ ਵੇਖ ਲਓ, ਉੱਥੇ ਕੁਝ ਨਹੀਂ ਬਚਿਆ ਜੀ। ਜਨਰੇਟਰ ਮੂਧਾ ਵੱਜਿਆ, ਟਰੈਕਟਰ ਮੂਧਾ ਵੱਜਿਆ ਪਿਆ ਸੀ, 5 ਕਿੱਲਿਆਂ ਦਾ ਅਚਾਰ, ਕਮਰਾ, ਤੂੜੀ, ਮਤਲਬ ਘੱਟੋ ਘੱਟ 25 ਲੱਖ ਤੋਂ ਵੱਧ ਦਾ ਆਪਣਾ ਨੁਕਸਾਨ ਹੋ ਗਿਆ। ਇਸ ਵਕਤ ਸਾਡੇ ਕੋਲ ਕੋਈ ਵੀ ਮਤਲਬ ਸੁਵਿਧਾ ਨਹੀਂ ਪਹੁੰਚੀ ਅਜੇ ਤੱਕ ਕੋਈ ਵੀ ਸਾਡੇ ਕੋਲ।
ਠੀਕ ਹੈ ਜੀ, ਇਹ ਸਾਡੇ ਨਾਲ ਭਾਈ ਸੁਰਿੰਦਰਪਾਲ ਜੀ ਤਾਲਬਪੁਰ ਨੇ, ਉਹ ਵੀ ਦੱਸਣਗੇ ਇਹਦੇ ਬਾਰੇ ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੋਗਰਾਜ ਸਿੰਘ ਜਿਹੜੇ ਕਿ ਇੱਕ ਛੋਟੇ ਕਿਸਾਨ ਨੇ ਤੇ ਇਹਨਾਂ ਨੇ ਇੱਥੇ ਜਿੱਥੇ ਅੱਜ ਇੱਕ ਪੰਜਾਬ ਦੇ ਚ ਦੌੜ ਲੱਗੀ ਹੋਈ ਸੀਗੀ ਕਿ ਨੌਜਵਾਨ ਜਿਹੜੇ ਆ ਵਿਦੇਸ਼ਾਂ ਦੇ ਵਿੱਚ ਜਾ ਕੇ ਕੰਮ ਕਰਦੇ ਆ, ਪਰ ਯੋਗਰਾਜ ਤੇ ਯੋਗਰਾਜ ਦੇ ਪਿਤਾ ਜੀ ਨੇ ਇਹਨਾਂ ਨੂੰ ਇੱਥੇ ਕੰਮ ਕਰਨ ਵਾਸਤੇ ਹੀ ਇੱਥੇ ਹੀ ਇੱਕ ਬਿਜ਼ਨਸ ਖੋਲ੍ਹ ਕੇ ਦਿੱਤਾ, ਜਿਹਦੇ ਵਿੱਚ ਇਹਨਾਂ ਨੇ ਇੱਕ ਇੱਥੇ ਬਹੁਤ ਵੱਡਾ, ਮੈਂ ਤਾਂ ਆਪ ਜੀ ਨੂੰ ਦਿਖਾਊਂਗਾ ਕਿ ਪਿੱਛੇ ਤੁਸੀਂ ਵਿਖਾ ਸਕਦੇ ਹੋ, ਇੱਕ ਬਹੁਤ ਵੱਡਾ ਇਹਨਾਂ ਨੂੰ ਜਿਹੜਾ ਆ ਇੱਕ ਫਾਰਮ ਜਿਹੜਾ ਉਹ ਖੋਲ੍ਹ ਕੇ ਦਿੱਤਾ ਸੀਗਾ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਕੋਲ ਡੰਗਰ ਸੀਗੇ। ਤੇ ਇੱਥੇ ਬਿਲਕੁਲ ਹੀ ਪਿਛਲੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਇੱਕ JCB machine ਲੱਗੀ ਆ ਤੇ ਉਹ ਨਾਲ ਦੀ ਨਾਲ ਹੀ ਉੱਥੋਂ ਬੰਨ੍ਹ ਟੁੱਟਾ ਸੀਗਾ, ਧੁੱਸੀ ਬੰਨ੍ਹ। ਇਹ ਰਾਵੀ ਦਰਿਆ ਦੇ ਕੋਲ ਪਿੰਡ ਮਾਛੀ ਵਾਲਾ ਆ ਤੇ ਵੀਰ ਯੋਗਰਾਜ ਦਾ ਜਿਹੜਾ ਇਹਦਾ ਵੀਰ ਦਾ ਪਿੰਡ ਆ, ਇਹ ਘੋਨੇ ਵਾਲਾ ਬਿਲਕੁਲ ਪਰਲੇ ਪਾਸੇ ਵੱਲ। ਤੇ ਇਹਨਾਂ ਦੇ ਪਿਤਾ ਜੀ ਨੇ ਇਹ ਸੋਚ ਕੇ ਇੱਥੇ ਇਹਨਾਂ ਨੂੰ ਬਿਜ਼ਨਸ ਕਰਨ ਵਾਸਤੇ ਇੱਥੇ ਸ਼ੈੱਡ ਬਣਾ ਕੇ ਦਿੱਤਾ ਸੀਗਾ, ਲੱਖਾਂ ਰੁਪਈਏ ਲਾ ਕੇ, ਕਿ ਇਹ ਮੇਰਾ ਪੁੱਤ ਜਿਹੜਾ ਵਿਦੇਸ਼ ਦੇ ਵਿੱਚ ਨਾ ਜਾਵੇ, ਪਰ ਉਹ ਇੱਥੇ ਕੰਮ ਕਰੇ। ਪਰ ਜਦੋਂ ਉਹ ਸ਼ਾਇਦ ਹੋ ਸਕਦਾ ਕੁਦਰਤ ਨੂੰ ਨਹੀਂ ਮਨਜ਼ੂਰ ਸੀਗਾ, ਕੁਦਰਤੀ ਆਫਤ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਆਈ, ਹੜ੍ਹਾਂ ਦੇ ਵਿੱਚ ਆਉਣ ਕਰਕੇ ਜਿਹੜਾ ਵੀਰ ਦਾ ਇਹ ਸਾਰਾ ਫਾਰਮ ਦਾ ਨੁਕਸਾਨ ਹੋ ਗਿਆ, ਜਿਹਦੇ ਵਿੱਚ ਇਹਨਾਂ ਦਾ ਜਨਰੇਟਰ, ਇਹਨਾਂ ਦੇ ਟਰੈਕਟਰ, ਇਹਨਾਂ ਦੇ ਟਰਾਲੀਆਂ ਤੇ ਇਹ ਆਪ ਬੜੀ ਮੁਸ਼ਕਲ ਦੇ ਨਾਲ ਜਾਨ ਬਚਾ ਸਕੇ ਆ। ਤੇ ਪਿੱਛੇ ਮੇਰੇ ਜਿਹੜਾ ਤੁਸੀਂ ਮੰਜ਼ਰ ਪਹਿਲਾਂ ਵੇਖ ਚੁੱਕੇ ਹੋ, ਜਿਹਦੇ ਵਿੱਚ ਕਿ ਸਾਰਾ ਦਾ ਸਾਰਾ ਸ਼ੈੱਡ ਇਹਨਾਂ ਦਾ ਢਹਿ ਢੇਰੀ ਹੋ ਚੁੱਕਾ। ਪਰ ਬੜੀ ਬਦਕਿਸਮਤੀ ਦੀ ਗੱਲ ਆ ਕਿ ਅੱਜ ਤੱਕ ਕੋਈ ਵੀ ਜਥੇਬੰਦੀ ਨੇ ਇਹਨਾਂ ਵਾਲੇ ਪਾਸੇ ਨੂੰ ਧਿਆਨ ਨਹੀਂ ਕੀਤਾ। ਮੈਂ ਸਮਾਜ ਸੇਵੀ ਜਥੇਬੰਦੀਆਂ ਨੂੰ ਇਸ ਗੱਲ ਦੀ ਬੇਨਤੀ ਕਰਨੀ ਚਾਹੁੰਦਾ ਕਿ ਨਾਲ ਇਹ ਦਾਨੀ ਸੱਜਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਯੋਗਰਾਜ ਵੀਰ ਜਿਹੜਾ ਇਹ ਵੀ ਬਾਹਰ ਜਾ ਸਕਦਾ ਸੀਗਾ, ਪਰ ਇਹਨਾਂ ਨੇ ਤੇ ਇਹਨਾਂ ਦੇ ਪਿਤਾ ਜੀ ਨੇ ਜਿੰਨੀ ਵੀ ਆਪਣੀ ਪੂੰਜੀ, ਆਪਣੀ ਮਿਹਨਤ ਦੀ ਕਮਾਈ ਜਿਹੜੀ ਸੀਗੀ, ਉਹ ਇਸ ਸ਼ੈੱਡ ਦੇ ਉੱਤੇ ਲਾ ਦਿੱਤੀ। ਪਰ ਅੱਜ ਇਹਨਾਂ ਦਾ ਉਹ ਸਾਰਾ ਜਿਹੜਾ ਸੁਪਨਾ ਸੀਗਾ, ਉਹ ਚਕਨਾਚੂਰ ਹੋ ਕੇ ਰਹਿ ਗਿਆ। ਸੋ ਮੈਂ ਬੇਨਤੀ ਕਰੂੰਗਾ ਸਾਰੀਆਂ ਜਥੇਬੰਦੀਆਂ ਦੀ ਕਿ ਸਾਨੂੰ ਇਸ ਵੀਰ ਦੀ ਮਦਦ ਜਿਹੜੀ ਆ ਕਰਨ ਵਾਸਤੇ ਅਗਾਂਹ ਅੱਗੇ ਆਉਣਾ ਚਾਹੀਦਾ। ਇਹਨਾਂ ਦਾ ਜਿਹੜਾ ਇਹ ਫਾਰਮ ਆ, ਤੁਸੀਂ ਵੇਖ ਸਕਦੇ ਹੋ, ਆਲੇ ਦੁਆਲੇ ਵੀ ਵੇਖ ਸਕਦੇ ਹੋ, ਕਿੱਡੇ ਕਿੱਡੇ ਵੱਡੇ ਦਰਖਤ ਜਿਹੜੇ ਆ, ਇਹ ਉਸ ਦਿਨ ਮੀਂਹ ਨੇ ਪੁੱਟ ਕੇ ਜਿਹੜੇ ਆ ਇੱਥੇ ਲਿਆ ਕੇ ਇਹਨਾਂ ਦੀ ਇਸ ਸ਼ੈੱਡ ਦੇ ਵਿੱਚ ਸੁੱਟ ਦਿੱਤੇ ਆ ਤੇ ਸ਼ੈੱਡ ਢਹਿ ਢੇਰੀ ਕਰ ਦਿੱਤਾ। ਸਾਨੂੰ ਇਸ ਵੀਰ ਦੀ ਜਿਹੜੀ ਮਦਦ ਵਾਸਤੇ ਵੀ ਜਿਹੜਾ ਅੱਗੇ ਆਉਣਾ ਚਾਹੀਦਾ। ਸੋ ਬਹੁਤ ਬਹੁਤ ਧੰਨਵਾਦ।
ਮੈਂ ਇਹੋ ਹੀ ਬੇਨਤੀ ਕਰੂੰਗਾ ਕਿ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੂੰ, ਸਿਆਸੀ ਪਾਰਟੀਆਂ ਨੂੰ, ਵਿਸ਼ੇਸ਼ ਤੌਰ ਤੇ ਪੰਜਾਬ ਸਰਕਾਰ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਸਰਕਾਰ ਵੀ ਇਸ ਵੀਰ ਦੀ ਜਿਹੜੀ ਆ, ਇਸ ਪਰਿਵਾਰ ਦੀ ਜਿਹੜੀ ਆ ਬਾਂਹ ਫੜੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।